ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਵੀਡੀਓ ਦੀ ਸ਼ੁਰੂਆਤ ਥੋੜ੍ਹੀ ਜਿਹੀ ਲੇਟ ਕਰ ਰਹੇ ਹੈਗੇ, ਕਿਉਂ ਕੱਲ੍ਹ ਅਸੀਂ ਕੰਮ ਗਏ ਸੀ, ਬਾਈ ਏਅਰਪੋਰਟ ਛੱਡਣ ਗਿਆ ਸੀਗਾ ਤੇ ਮੈਂ ਥੋੜ੍ਹਾ ਜਿਹਾ ਹੋਰ ਕੰਮਾਂ ਕਾਰਾਂ 'ਚ ਬਿਜੀ ਸੀਗਾ। ਠੀਕ ਹੈ ਜੀ, ਤੇ ਗੱਲਬਾਤ ਕਰ ਦਾਂਗੇ ਆਪਾਂ ਸ਼ੁਰੂ। ਹਾਲਤ ਨੂੰ ਥੋੜ੍ਹਾ ਕਰਿਓ ਇਗਨੋਰ ਤੁਸੀਂ, ਸਿਰਫ ਇਨਫੋਰਮੇਸ਼ਨ ਵਾਸਤੇ ਆ, ਆਪਾਂ ਤੁਹਾਨੂੰ ਇਨਫੋਰਮੇਸ਼ਨ ਹੀ ਦੇਣੀ ਆ। ਤੇ ਕਈ ਮੇਰੇ ਵੀਰ ਭਾਈ ਨੇਗੇ ਜਿਹੜੇ ਕਮੈਂਟ ਕਰ ਦਿੰਦੇ ਨੇਗੇ। ਚਲੋ ਆਪਾਂ ਨੇ ਸਾਰੇ ਕਮੈਂਟਾਂ ਦੇ ਵਿੱਚ ਉੱਥੇ ਨਹੀਂ ਸਮਝਾਇਆ ਜਾਂਦਾ, ਕਈ ਵਾਰੀ ਬੰਦਾ ਸਮਝ ਜਾਂਦਾ ਕਿ ਬੰਦਾ ਐਟੀਟਿਊਡ 'ਚ ਬੋਲ ਰਿਹਾ, ਪਰ ਕੋਈ ਚੱਕਰ ਨਹੀਂ ਵੀਰੇ, ਤੁਸੀਂ ਕਮੈਂਟ ਕਰੋ, ਤੁਹਾਡੇ ਕਮੈਂਟਾਂ ਦਾ ਜਵਾਬ ਵੀਰੇ ਮੈਂ ਵੀਡੀਓ 'ਚ ਦਊਂਗਾ। ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਧੰਨਵਾਦ। ਸਭ ਤੋਂ ਪਹਿਲੇ ਜੇ ਬਈ ਜਿਵੇਂ ਤੁਸੀਂ ਕਹਿ ਰਹੇ ਸੀਗੇ, ਜਿਹੜੇ ਬੰਦੇ ਨੇ ਮਤਲਬ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ ਵੀ 4x4 ਜਿਹੜੇ ਬੰਦੇ ਨੇ ਕਰਨਾ ਹੁੰਦਾ ਉਹ ਮਨ 'ਚ ਧਾਰ ਹੀ ਲੈਂਦਾ ਹੈਗਾ ਕਿ ਉਹ ਕਰ ਕੀ ਸਾਹ ਲੈਂਦਾ। ਵੀਰੇ ਸਾਡਾ ਤੇਰੇ ਤੋਂ ਵੱਧ ਮੇਰਾ ਜੀ ਕਰਦਾ ਹੈਗਾ 4x4 ਕਰਨ ਨੂੰ। ਨੰਬਰ 2 ਤੇ ਆਪਣੇ ਕੋਲ ਵੀਰੇ ਆ 5075 ਖੜਾ, ਅੰਦਰ 5050 E ਖੜਾ, ਅਰਜਨ ਖੜਾ, ਇਹ ਆਪਣੇ ਘਰ ਦੇ ਟਰੈਕਟਰ ਨੇ। 5405 ਵੀ ਆਪਣਾ ਘਰ ਦੀ ਟਰੈਕਟਰ ਆ। ਤੇ ਬਾਈ ਕਹਿੰਦਾ ਵੀ ਹੈਵੀ ਹੋ ਜਾਂਦਾ, ਸਲਿੱਪ ਮਾਰੀ ਜਾਂਦਾ। ਨਹੀਂ ਬਾਈ, ਆਪਣੇ ਕੋਲ ਜਿਹੜਾ ਸਾਡੇ ਵਾਹਣਾਂ ਦੇ ਉੱਪਰ ਡਿਪੈਂਡ ਕਰਦਾ ਵੀ ਕਿਹੋ ਜਿਹੇ ਨੇ। ਸਾਡੇ ਡਾਕਰ ਪਲੱਸ ਰੇਤਾ ਭੀੜਕਾ ਜਾਂ ਮਿਕਸ ਜਿਹੇ ਨੇ। ਸਾਡੇ 4x4 ਦਾ ਪੂਰਾ ਫੁੱਲ ਵਧੀਆ ਰਿਜ਼ਲਟ ਆ, ਐਨ ਥੰਬਸ ਅਪ ਆ ਇਹ ਟਰੈਕਟਰਾਂ ਨੂੰ, ਠੀਕ ਹੈ ਜੀ। ਤੇ ਕੁਛ ਉਹ ਐਸੀ ਕੇਬਨ ਤਾਂ ਲਵਾ ਲਿਆ ਸੀ, ਆਪਾਂ ਨੂੰ ਸ਼ੌਂਕ ਵੀ ਸੀਗਾ, ਤੇ ਹੁਣ 4x4 ਤਾਂ ਕਰਨਾ ਪੈ ਰਿਹਾ ਹੈਗਾ ਕਿ ਵੀ ਇੱਕ ਨਾਲ ਸਰ ਨਹੀਂ ਰਿਹਾ ਤੇ ਦੂਜਾ ਕਰਨਾ 4x4, ਠੀਕ ਹੈ ਜੀ। ਹੁਣ ਬਾਈ ਤੁਹਾਡੇ ਸਾਰੇ ਜਿੰਨੇ ਵੀ ਕਮੈਂਟ ਨੇ, ਆਪਾਂ ਤੁਹਾਡਾ ਸਾਰਿਆਂ ਜਵਾਬ ਮੈਂ ਵੀਡੀਓ 'ਚ ਦੇ ਰਿਹਾ। ਵੀਡੀਓ 'ਚ ਅੱਜ ਆਪਾਂ ਕੋਈ ਖਾਸ ਗੱਲਬਾਤ ਤਾਂ ਐਡੀ ਹੈ ਨਹੀਂ ਸੀਗੀ, ਪਰ ਆਹ ਗੱਲਬਾਤ ਕਰਨੀ ਜ਼ਰੂਰੀ ਆ। ਜਿਵੇਂ ਬਾਈ ਹੁਣ ਕੋਈ ਵੀ ਸਮਾਨ ਮੰਨ ਕੇ ਚੱਲੋ, ਇੱਕ ਜਿਵੇਂ ਡਾਕਟਰ ਆ, ਡਾਕਟਰ ਨੂੰ ਪਤਾ ਹੁੰਦਾ ਵੀ ਆਹ ਪੇਸ਼ੈਂਟ ਦੇ ਵਿੱਚ ਆਹ ਬਿਮਾਰੀ ਆ, ਠੀਕ ਹੈ, ਉਹ ਉਹਨੂੰ ਉਸ ਤਰੀਕੇ ਨਾਲ ਹੱਥ ਪਾਉਂਦਾ ਹੈਗਾ। ਜੇ ਕੋਈ ਉਹਦੀ ਥਾਂ ਤੇ ਜਿਵੇਂ ਹਕੀਮ ਹੁੰਦਾ ਹੈਗਾ ਜਾਂ ਕੋਈ ਹੋਰ ਬੰਦੇ ਹੁੰਦੇ ਨੇ ਜਿਹੜੇ ਸਵਾਹਾਂ ਦੀਆਂ ਚੁਟਕੀਆਂ ਜਾਂ ਕੁਛ ਹੋਰ ਦਵਾਈਆਂ, ਦਵਾਖਾਨੇ ਖੋਲ੍ਹੀ ਬੈਠੇ ਹੁੰਦੇ ਨੇ, ਉਹ ਕੀ ਕਰਦੇ ਨੇ, ਵਿਗਾੜ ਪਾ ਦਿੰਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ 'ਚ ਬਿਮਾਰੀ ਦਾ ਇਲਾਜ ਕਿੱਥੋਂ ਸ਼ੁਰੂ ਹੁੰਦਾ। ਬਈ ਡਾਕਟਰ ਬਣਨ ਵਾਸਤੇ ਕਿੰਨੀ ਪੜ੍ਹਾਈ ਹੁੰਦੀ ਆ, ਹਨਾ, ਤੇ ਉਹ ਪੜ੍ਹਾਈ ਪੂਰੀ ਕਰਕੇ ਫਿਰ ਡਾਕਟਰ ਬਣਦਾ। ਤੇ ਐਵੇਂ ਹੀ ਵੀਰੇ ਹੁਣ ਤੁਸੀਂ ਮੰਨ ਕੇ ਚੱਲੋ ਜੋਗੀ ਆ, ਜਿਹੜਾ ਸੱਪ ਸੁੱਪ ਵਗੈਰਾ ਜਿਵੇਂ ਜੋਗੀ ਹੁੰਦੇ ਨੇਗੇ, ਉਹਨਾਂ ਨੂੰ ਪਤਾ ਹੁੰਦਾ ਹੈਗਾ, ਉਹ ਗੇਮਾਂ ਖੇਡਦੇ ਨੇ ਕਿ ਵੀ ਅਸੀਂ ਮਤਲਬ ਸੱਪ ਫੜ ਰਹੇ, ਉਹਨਾਂ ਨੂੰ ਸਾਰਾ ਪਤਾ ਹੁੰਦਾ ਹੈਗਾ ਕਿ ਇਹ ਜ਼ਹਿਰੀਲਾ ਹੈਗਾ, ਇਹਨੂੰ ਕਿਵੇਂ ਹੱਥ ਪਾਉਣਾ ਤੇ ਆਹ ਬਿਨਾਂ ਜ਼ਹਿਰ ਤੋਂ ਇਹ ਕਿਵੇਂ ਹੱਥ ਪਾਉਣਾ। ਪਰ ਉਹਨਾਂ ਨੂੰ ਸਾਰਾ ਐਂ ਪਤਾ ਹੁੰਦਾ ਵੀ ਇਹ ਦੰਦੀ ਵੱਢ ਸਕਦਾ ਹੈਗਾ, ਤਾਂ ਕਰਕੇ ਉਹਨੂੰ ਉਸੇ ਤਰੀਕੇ ਨਾਲ ਹੱਥ ਪਾਉਂਦੇ ਨੇ। ਐਵੇਂ ਬਈ ਆਹ ਸਮਾਨ ਆ। ਹੁਣ ਜਿਹੜੇ ਬੰਦੇ ਨੂੰ ਬਈ ਪਤਾ ਹੀ ਨਹੀਂ, ਠੀਕ ਹੈ, ਉਹ ਤਾਂ ਕੋਈ ਵੀ ਸਮਾਨ ਕਿਵੇਂ ਮਰਜ਼ੀ ਲੈ ਕੇ ਪਾ ਦੇ, ਪਰ ਆਪਾਂ ਨੂੰ ਪਤਾ ਹੈਗਾ। ਦੇਖੋ ਬਈ, ਅੱਖਾਂ ਬੰਦ 'ਚ ਜ਼ਹਿਰ ਖਾਧਾ ਜਾ ਸਕਦਾ, ਅੱਖਾਂ ਮੀਚੀਆਂ 'ਚ, ਠੀਕ ਹੈ, ਜੇ ਬੰਦ ਨਹੀਂ ਗੀਆਂ ਆਪਾਂ ਜੇ ਉਦੋਂ ਜ਼ਹਿਰ ਖਾ ਸਕਦੇ ਹਾਂ। ਖੁੱਲ੍ਹੀਆਂ ਅੱਖਾਂ ਨਾਲ ਕੋਈ ਜ਼ਹਿਰ ਨਹੀਂ ਖਾਂਦਾ ਵੀਰੇ। ਜਿਹੜਾ ਆਹ ਸਮਾਨ ਆ ਨਾ ਬਈ, ਆਹ ਸਮਾਨ ਇਹ ਓਰੀਜਨਲ ਜੌਂਡੀਅਰ ਦਾ ਹੀ ਚੱਲੂਗਾ।
ਆਪਾਂ ਨੂੰ ਪਤਾ ਹੈਗਾ, ਕਿਸੇ ਨੂੰ ਵੀਰਾਂ ਨੂੰ ਨਹੀਂ ਪਤਾ ਹੋਣਾ ਵੀ ਇਹ ਢਲਾਈ ਦਾ ਸਮਾਨ ਨਹੀਂ ਮਿਲਦਾ। ਵੀਰੇ, ਢਲਾਈ ਦਾ ਸਮਾਨ ਮਿਲ ਜਾਂਦਾ। ਹਾਂ ਠੀਕ ਹੈ, ਜੌਂਡੀਅਰ ਵੀ ਢਲਾਈ ਕਰਦੇ ਆ ਜਾਂ ਜਿਨ੍ਹਾਂ ਤੋਂ ਹਿੱਸਾ ਲੈਂਦੀ ਹੈਗੀ ਕੰਪਨੀ, ਠੀਕ ਹੈ, ਜਿਵੇਂ ਅਦਾਨਾ ਕੰਪਨੀ ਤੋਂ, ਇਹਨਾਂ ਦੀ ਵੀ ਢਲਾਈ ਆ। ਪਰ ਵੀਰੇ ਕੰਪਨੀ ਹੈਗੀ, ਕੰਪਨੀ ਦੀ ਕਲੈਬ ਆ, ਆਪਾਂ ਸਮਾਨ ਕੰਪਨੀ ਦਾ ਹੀ ਪਾਉਣਾ ਚਾਹੇ ਕੁਛ ਹੋ ਜੇ। ਕਿਉਂ, ਕਾਰਨ ਕੀ ਹੈ ਵੀਰੇ, ਜੇ ਹੁਣ ਇਹ ਸਮਾਨ ਪਿੱਛੇ ਮੰਨ ਕੇ ਚੱਲੋ, ਸਾਨੂੰ ਹੁਣ ਇੰਨਾ ਚਾਅ ਹੈਗਾ ਅਸੀਂ ਇਹਨੂੰ 4x4 ਕਰ ਦਈਏ, ਠੀਕ ਹੈ, ਅਸੀਂ ਇਹਦਾ ਸਮਾਨ ਕਿਉਂ ਖਿੰਡਾ ਕੇ ਰੱਖੀਏ ਯਾਰ? ਆਪਾਂ ਨੂੰ ਕੋਈ ਵੀਡੀਓ ਖਿੱਚਣ ਦਾ ਸ਼ੌਂਕ ਨਹੀਂ ਹੈਗਾ। ਆਪਣੇ ਕੋਲ ਤਾਂ ਜਿਹੜਾ ਟਰੈਕਟਰ ਆਏਗਾ, ਜਿਵੇਂ ਹੁਣ ਅੱਜ ਆਹ ਟਰੈਕਟਰ ਆਇਆ, ਇਹਨੂੰ ਕਰਕੇ ਹੁਣੇ ਭੇਜ ਦਾਂਗੇ। ਅਸੀਂ ਤਾਂ ਬਈ ਇੰਨੀ ਕਾਹਲੀ ਕਰਦੇ ਹਾਂ ਵੀ ਸਾਡੇ ਕੋਲ ਕੰਮ ਆਵੇ, ਅਸੀਂ ਤਾਂ ਕੰਮ ਨਾਲ ਦੀ ਨਾਲ ਨਿਬੇੜ ਦਈਏ, ਠੀਕ ਹੈ ਜੀ। ਤੇ ਬਾਕੀ ਜਿਵੇਂ ਹੁਣ ਬਾਈ ਆਇਆ ਹੈਗਾ, ਮੈਂ ਤੁਹਾਡੀ ਬਾਈ ਨਾਲ ਵੀ ਗੱਲ ਕਰਵਾਊਂਗਾ ਵੀ ਆਪਣਾ ਕੰਮਕਾਰ ਕਿਵੇਂ ਦਾ ਹੈਗਾ। ਵੀਡੀਓ ਬਿਨਾਂ ਕੱਟ ਤੋਂ ਚੱਲ ਰਹੀ ਆ, ਠੀਕ ਹੈ। ਤੇ ਹੁਣ ਜੀ ਕਰਦਾ ਹੈਗਾ ਬਈ ਇਹਨੂੰ 4x4 ਦਾ ਅੱਜੇ ਸਮਾਨ ਲਾ ਕੇ ਇਹਨੂੰ ਅੱਜੇ ਰੈਡੀ ਕਰ ਦਈਏ, ਪਰ ਜਦੋਂ ਸਮਾਨ ਮਿਲੂਗਾ ਤਾਂ ਹੀ ਕਰਾਂਗੇ। ਹੁਣ ਜੇ ਸਮਾਨ, ਕੁਛ ਹੋਰ ਗੱਲ ਹੈਗੀ, ਹੁਣ ਰੋਜ਼ ਬਈ ਪਟਿਆਲੇ ਗੇੜੇ ਨਹੀਂ ਲੱਗਦੇ ਹੈਗੇ, ਹੁਣ ਮਾੜੇ ਮਾੜੇ ਸਮਾਨ ਪਿੱਛੇ ਗੇੜੇ ਮਾਰਦੇ, ਪਟਿਆਲੇ ਗੇੜੇ ਮਾਰਦੇ ਫਿਰੀ ਜਾਈਏ। ਬਾਕੀ ਆ ਬਾਈ ਆ ਗਿਆ, ਬਾਈ ਤੋਂ ਪੁੱਛਦੇ ਆ। ਬਾਈ, ਇੱਕ ਮਿੰਟ ਵੀਡੀਓ 'ਚ ਆ ਸਕਦੇ? ਕੋਈ ਚੱਕਰ ਤਾਂ ਨਹੀਂ? ਬਾਈ ਜਿਵੇਂ ਚਲੋ ਆਪਾਂ ਨੂੰ ਇੱਧਰ ਆ ਜਾਓ, ਵਰਕਸ਼ਾਪ 'ਚ ਆ ਜਾਓ। ਤੇ ਬਾਈ ਨੇ ਕਮੈਂਟ ਕੀਤਾ ਸੀ, ਕਹਿੰਦਾ ਬਾਈ ਜਿਹੜੇ ਬੰਦੇ ਨੇ 4x4 ਕਰਨਾ ਹੁੰਦਾ ਹੈਗਾ ਜਾਂ ਕਿਵੇਂ ਵੀ ਹੁੰਦਾ ਹੈਗਾ, ਉਹ ਬੰਦਾ ਕਰੇ ਦਿੰਦਾ ਹੈਗਾ। ਤੁਸੀਂ ਐਂ ਦੱਸੋ ਬਾਈ, ਆਪਾਂ ਨੂੰ ਕੰਮ ਕਰਨ ਦਾ ਕਿੰਨਾ ਕੁ ਸ਼ੌਂਕ ਆ?
ਨਾ, ਕੰਮ ਕਰਨ ਦਾ ਵਧੀਆ ਸ਼ੌਂਕ ਹੈ।
ਠੀਕ ਆ ਬਾਈ, ਹੁਣ ਆਪਾਂ ਜਿਵੇਂ ਆਹ ਸਮਾਨ ਖੰਡਿਆਇਆ ਪਿਆ ਹੈਗਾ, ਕਦੇ ਅਸੀਂ ਨੇ ਐਵੇਂ ਕਰਿਆ? ਜਿਵੇਂ ਹੁਣ ਤੂੰ ਆਇਆ ਬਾਈ, ਤੈਨੂੰ ਅਸੀਂ ਐਵੇਂ ਤੋਰਨਾ ਨਾ।
ਹਾਂ ਹਾਂ, ਠੀਕ।
ਠੀਕ ਹੈ ਨਾ? ਇਹ ਕਾਰਨ ਆ ਬਈ, ਹੁਣ ਕੀ ਕਰੀਏ, ਸਾਡਾ ਕਿਹੜਾ ਜੀ ਕਰਦਾ ਸੀ ਇਹਨੂੰ ਲਟਕਾ ਕੇ ਰੱਖੀਏ, ਜੇ ਸਮਾਨ ਮਿਲੂਗਾ ਅਸੀਂ ਅੱਗੇ ਬਣਾ ਦਾਂਗੇ। ਤੇ ਬਾਈ ਜਿਹੜੀ ਤੁਹਾਡੀ ਆਪਣਾ ਤੁਸੀਂ ਜਿਹੜੇ ਕਹਿ ਰਹੇ ਹੋਗੇ, ਉਹ ਟੈਂਕੀ ਦੀ ਗੱਲ ਕਰਦੇ ਹੋਗੇ ਵੀ ਜਿਹੜੇ ਨੇ ਬਾਈ ਨੇ ਉਹ ਪੰਪ ਲਵਾਉਣਾ ਹੈਗਾ, ਬਾਈ ਮੈਂ ਨੰਬਰ ਪਾਤਾ ਸੀਗਾ। ਆਪਣੇ ਸਾਰੇ ਟਰੈਕਟਰਾਂ ਨੂੰ ਤਕਰੀਬਨ ਪੰਪ ਲੱਗੇ ਹੋਏ ਨੇ, ਆਹ ਦੇਖ ਲਓ। ਨਾ ਤਾਂ ਵੀਰੇ ਇਹ PTO 'ਚ ਦਿੱਕਤ ਦਿੰਦਾ, ਨਾ ਇਹ ਹੁੱਕ 'ਚ ਦਿੱਕਤ ਦਿੰਦਾ, ਠੀਕ ਹੈ। ਤੇ ਰਹੀ ਗੱਲ ਇਹਦੀ ਲੀਕਿੰਗ ਫੀਕਿੰਗ ਦੀ, ਇਹਦੀ ਕੋਈ ਲੀਕਿੰਗ ਨਹੀਂ ਹੈਗੀ। ਹੁਣ ਥੋੜ੍ਹਾ ਟਰੈਕਟਰ ਆਪਣਾ ਮਿੱਟੀ ਘੱਟੇ ਚੱਲ ਕੇ ਆਇਆ, ਉਹਦੀ ਹੈ, ਅਦਰਵਾਈਜ਼ ਕੋਈ ਹੋਰ ਲੀਕਿੰਗ ਨਹੀਂ ਹੈਗੀ, ਠੀਕ ਹੈ। ਤੇ ਸੇਮ ਉਹੀ ਆਕਸੀਲਰੀ ਵਾਲ ਰਹਿ ਜਾਂਦੇ ਨੇਗੇ। A to Z ਤੁਸੀਂ ਦੇਖ ਹੀ ਸਕਦੇ ਹੋ ਵੀ ਆਪਣਾ ਕੰਮ ਕਿੰਨਾ ਕੁ ਚੱਲਿਆ ਹੈ। ਸੁਪਰ ਸੀਡਰ ਤੋਂ ਸਿੱਧਾ ਟਰੈਕਟਰ ਕੱਢ ਕੇ ਉਰੇ ਲਿਆਂਦਾ ਹੋਇਆ ਇਹ, ਠੀਕ ਹੈ ਜੀ। ਤੇ ਇਸੇ ਕਰਕੇ ਜਿਹੜਾ ਇਹ ਸਮਾਨ ਆ ਕੋਈ ਵੀ ਆ, ਆਪਣੀ R&D ਕਰਕੇ ਇਹ ਕੰਮ ਕੀਤਾ ਹੋਇਆ ਹੁੰਦਾ ਹੈਗਾ। ਆਪਾਂ ਐਵੇਂ ਕੋਈ ਵੀ ਫੋਕਾ ਸਮਾਨ ਨਹੀਂ ਕਰਦੇ, ਠੀਕ ਹੈ। ਜਿਵੇਂ ਹੁਣ ਮੰਨ ਕੇ ਚੱਲੋ, ਹੁਣ ਆਪਣੇ ਆਹ ਪੰਪ ਆ, ਇੱਥੇ ਲਾਤਾ, ਠੀਕ ਹੈ, ਉਸ ਤੋਂ ਬਾਅਦ ਇਹ ਪ੍ਰੋਜੈਕਟ ਕਾਮਯਾਬ ਹੀ ਨਾ ਹੋਵੇ, ਫਿਰ ਉਹਦਾ ਫਾਇਦਾ ਕੀ ਆ? ਆਪਣੇ ਵੀਰੇ ਕਾਮਯਾਬ ਹੋਏ ਨੇ, ਪਹਿਲਾਂ ਆਪਦੇ ਤੇ ਲਾਉਣੇ ਆ, ਫਿਰ ਦੂਸਰਿਆਂ ਨੂੰ ਸਲਾਹਾਂ ਦਿੰਦੇ ਆ। ਉਵੇਂ ਆ 4x4 ਦਾ ਬਈ, ਪਹਿਲਾਂ ਆਪਦੇ ਵਾਲੇ ਤੇ ਲਾਵਾਂਗੇ, ਤੁਹਾਨੂੰ ਦੱਸਾਂਗੇ ਇਹ ਹਿੱਸਾ ਕਾਮਯਾਬ ਹੈ ਕਿ ਨਹੀਂ। ਆਪਣੇ ਕੋਲ ਕੰਪਨੀ ਫਿਟਡ ਵੀ ਖੜਾ, ਇਹਨੂੰ ਵੀ ਚਲਾ ਕੇ ਦਿਖਾ ਦਾਂਗੇ, ਠੀਕ ਹੈ, ਤੇ ਇਹਨੂੰ ਵੀ, ਇਹ ਦੋਨੇ ਇੱਕੋ ਜਿਹੇ ਚੱਲਣਗੇ। ਜਿਵੇਂ ਦਾ ਕਿਵੇਂ ਵੀ ਹੋਊਗਾ, ਆਪਾਂ ਤੁਹਾਡੇ ਸਾਹਮਣੇ ਟਰੈਕਟਰ ਚਲਾਵਾਂਗੇ। ਸਭ ਤੋਂ ਪਹਿਲਾਂ ਚ ਵੀਰੇ ਆਪਣੀ ਜਿਹੜੀ ਇਹਦੀ ਵੀਡੀਓ ਹੈਗੀ, ਰੀਲ ਹੈਗੀ, ਉਹ ਅਮਰੀਕਨ ਈਗਲ ਇੰਸਟਾਗ੍ਰਾਮ ਤੇ ਆ ਜਾਊਗੀ, ਤੁਸੀਂ ਉਹਨੂੰ ਕਰ ਲਓ ਫੋਲੋ, ਠੀਕ ਹੈ ਜੀ। ਤੇ ਬਾਈ ਦਾ ਇੱਕ ਕਮੈਂਟ ਹੋਰ ਸੀਗਾ ਵੀ ਜਿਹੜੀ ਆਪਣੇ ਪਿੱਛੇ ਜਿਹੜੇ ਕਰਾਊਨ ਪਿਨੀਅਨ ਦੀਆਂ ਸਪੀਡਾਂ ਨੇਗੀਆਂ, ਵੀ ਉਹ ਮੂਹਰਲੇ ਅਗਲੇ ਪਿਛਲੇ ਟਾਇਰਾਂ ਦੇ ਨਾਲ ਮੈਚ ਕਰਾਈਆਂ ਜਾ ਸਕਦੀਆਂ ਨੇ। ਆ 5405 ਆ ਬਾਈ, ਇਹਦੇ 16 9 30 ਦੇ ਟਾਇਰ ਨੇ। ਜਿਹੜਾ ਵਿਚਲਾ ਡਾਇਆ ਹੈਗਾ ਉਹ ਸੇਮ ਆ, ਇਹ 18 4 30 ਦੇ ਨੇ, ਉਹ 16 9 30 ਦੇ ਨੇ। ਪਰ ਜਿਹੜੇ 16 9 30 ਦੇ ਟਾਇਰ ਨੇਗੇ, ਉਹਨੂੰ ਅੱਗੇ 4x4 ਕਰਨ ਵਾਸਤੇ ਆਪਾਂ ਨੂੰ ਪਾਉਣੇ ਪੈਣੇ 11 ਦੇ ਟਾਇਰ। ਜੇ ਪਿਛਲੇ 18 ਦੇ ਨੇ ਤਾਂ ਮੂਹਰੇ ਪਾਉਣੇ ਪੈਣਗੇ 12 ਦੇ ਟਾਇਰ, ਠੀਕ ਹੈ ਜੀ। ਆ ਕੰਪਨੀ ਨੇ ਪਾਏ ਵੀ ਹੋਏ ਨੇ, ਮੈਂ ਦਿਖਾ ਦਿੰਦਾ ਤੁਹਾਨੂੰ। ਤੇ ਆ ਵੀ 18 ਦੇ ਨੇ, ਠੀਕ ਹੈ ਜੀ। ਜਿੰਨੀ ਉਚਾਈ ਪਿੱਛੋਂ ਵਧੂਗੀ ਉਨੀ ਅੱਗੋਂ ਵਧੂਗੀ, ਜੇ ਅੱਗੋਂ ਘਟੂਗੀ ਤਾਂ ਪਿੱਛੋਂ ਵਧੂਗੀ। ਇਸ ਕਰਕੇ ਵੀਰੇ ਜਿਹੜਾ ਕਰਾਊਨ ਪਿਨੀਅਨ ਆ ਉਹ 1141 ਹੋਣਾ ਚਾਹੀਦਾ। ਜੇ 1141 ਨਹੀਂ ਹੈਗਾ, 1241 ਆ, ਤਾਂ ਅਗਲਾ ਹਿੱਸਾ ਵੀ 1241 ਦਾ ਲੈ ਕੇ ਆਉਣਾ ਪਊਗਾ, ਠੀਕ ਹੈ ਜੀ। ਨਹੀਂ ਤਾਂ ਪਿਛਲੇ ਟਾਇਰਾਂ ਦੇ ਅਗਲੇ ਟਾਇਰ ਵੱਧ ਜ਼ੋਰ ਮਾਰੀ ਜਾਣਗੇ ਤਾਂ ਨੁਕਸਾਨ ਕਰ ਦੂ, ਹਿੱਸੇ ਹਿੱਸੇ ਦਾ ਟੁੱਟ ਜੂ ਕੁਛ, ਜਾਂ ਸਾਫਟ ਟੁੱਟ ਜੂ, ਕੁਛ ਵੀ ਹੋ ਜੂ, ਨੁਕਸਾਨ ਹੋ ਜਾਂਦਾ। ਇੰਜਣ ਦਾ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਗੇਅਰ ਦਾ ਵੀ ਹੋ ਸਕਦਾ, ਬਹੁਤ ਵੱਡੀ ਗੇਅਰ ਦਾ ਪਤਾ ਹੀ ਨਹੀਂ ਵਿੱਚੋਂ ਕੀ ਕੁਛ ਹੋ ਜੂਗਾ। ਤਾਂ ਕਰਕੇ ਵੀਰੇ ਸਾਰੀ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਆਪਾਂ ਵੀਡੀਓ ਨੂੰ ਅੱਗੇ ਕਰਦੇ ਕੰਟੀਨਿਊ। ਇਹਦੀਆਂ ਟੈਪਟਾਂ ਟੂਟਾਂ ਕਰਕੇ ਇਹਨੂੰ ਵੀ ਬਾਹਰ ਕੱਢਣਾ, ਫਿਰ ਉਸ ਤੋਂ ਬਾਅਦ ਬਾਈ ਦਾ ਟਰੈਕਟਰ ਆ ਗਿਆ, ਬਾਈ ਦਾ ਕੰਮ ਕਰਕੇ ਇਹਨੂੰ ਕਰਕੇ ਦੇਣਾ ਹੈਗਾ। ਬਾਈ ਨੇ ਲੈ ਕੇ ਜਾਣਾ ਟਰੈਕਟਰ ਫਤਿਹਗੜ੍ਹ ਸਾਹਿਬ। ਹੁਣ ਦੇਖਦਾ ਬਾਈ ਦਾ ਕੰਮ ਕਿੰਨਾ ਹੈਗਾ, ਉਹ ਉਹਦੇ ਹਿਸਾਬ ਨਾਲ ਆ, ਉਹ ਵੀਡੀਓ 'ਚ ਆਪਾਂ ਅੱਗੇ ਦੱਸ ਦਾਂਗੇ ਜੇ ਆਪਾਂ ਅੱਗੇ ਕੰਟੀਨਿਊ ਕੀਤੀ ਤਾਂ।
ਜੀ। ਦੇਖ A B C, ਠੀਕ ਆ। ਤੇ ਜਿਹੜਾ ਆਪਣਾ ਟਰੈਕਟਰ ਕਰਿਆ ਹੈਗਾ ਉਹਦੇ ਉਰੇ D gear ਲਾਇਆ ਹੋਇਆ ਆਪਣਾ, ਉਹ ਤੁਹਾਨੂੰ ਦਿਖਾਵਾਂਗੇ। ਉਰੇ D gear ਕਰਤਾ ਤੇ B ਦੇ ਸਾਹਮਣੇ, ਠੀਕ ਹੈ। ਜਿਵੇਂ ਹੁਣ ਇਹ B C ਪੈਂਦਾ, ਠੀਕ ਹੈ, ਸਮਝ ਰਹੇ ਹੋ ਤੁਸੀਂ? A ਪੈ ਗਿਆ, ਜਿਵੇਂ ਉਰੇ ਤਾਂ ਕੋਈ ਗੇਅਰ ਨਹੀਂ ਪੈਂਦਾ ਨਾ, ਇੱਧਰ ਆਪਣੇ ਨਾਲ ਐਂ ਕਰਿਆ ਹੋਇਆ ਹੈਗਾ ਵੀ ਆਹ ਸਪੀਡਾਂ ਸੇਮ ਹੀ ਨੇ ਉਹਦੀ, ਆਹ ਹੋਰ ਇੱਕ ਸਪੀਡ ਵੱਧ ਲਾਤੀ, ਉਹਦੇ ਨਾਲ ਬਾਹੀ ਨੂੰ ਬਦ ਮਿਲ ਗਿਆ। ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ ਰੋਡ ਸਪੀਡ ਦਾ ਕਿੰਨਾ ਕੁ ਫਰਕ ਆ, ਠੀਕ ਹੈ। ਇਹ 50 75 ਆਈ ਆਪਣਾ ਟਰੈਕਟਰ, ਇਹਨੂੰ ਅੱਜ ਬਾਹਰ ਕੱਢ ਰਹੇ ਹੈਗੇ ਨੇ। ਇੱਕ ਟਰੈਕਟਰ ਹੋਰ ਆਇਆ ਸੀ, ਤੁਹਾਨੂੰ ਪਤਾ ਹੀ ਆ।